ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਿੰਡ ਘੱਲ ਕਲਾਂ ਦੇ ਵਿੱਚ ਬਾਈ ਲੱਖੇ ਨਾਲ ਮੁਲਾਕਾਤ ਕਰਾਉਂਗੇ। ਲੱਖਾ ਜੋ ਕਿ ਅੱਜ ਕੱਲ੍ਹ ਪੰਚਾਇਤ ਮੈਂਬਰ ਵੀ ਹੈ। ਇਹਨੂੰ ਮਿਲਾਉਣ ਦਾ ਕਾਰਨ ਇਹ ਹੈ ਵੀ ਅੱਜ ਕੱਲ੍ਹ ਜਿਵੇਂ ਕਿ ਲੋਕ ਰੁਝਾਨ ਲੋਕਾਂ ਦਾ ਬਾਹਰ ਜਾਣ ਦੇ ਵਿੱਚ ਆ, ਵੀ ਬਾਹਰ ਜਾਂਦੇ ਕਿਉਂ ਆ, ਵੀ ਇੱਥੇ ਕੰਮ ਨਹੀਂ ਹੈਗਾ ਜਾਂ ਇੱਥੇ ਕੰਮ ਚੱਲ ਨਹੀਂ ਸਕਦਾ। ਇਹ ਬਾਈ ਨੇ ਆਪਣਾ ਕੰਮ ਚਲਾਇਆ ਜ਼ੀਰੋ ਲੈਵਲ ਤੋਂ, ਬਿਲਕੁਲ ਜ਼ੀਰੋ ਲੈਵਲ ਤੋਂ। ਇਹ ਬਾਈ ਦੀ ਕਹਾਣੀ ਸੁਣਾਂਗੇ ਵੀ ਕਿਹੜੇ ਕਿਹੜੇ ਕੰਡੀਸ਼ਨ ਦੇ ਵਿੱਚੋਂ ਲੰਘ ਕੇ ਇਹਨੇ ਕਿਵੇਂ ਕੰਮ ਸ਼ੁਰੂ ਕੀਤਾ, ਵੀ ਕਿਵੇਂ ਪੰਜਾਬ ਦੇ ਵਿੱਚ ਵੀ ਸੰਘਰਸ਼ੀ ਲੋਕ ਕਾਮਯਾਬ ਹੋ ਸਕਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਆਪਣੀ ਜਿਹੜੀ ਜ਼ਿੰਦਗੀ ਦਾ ਸੰਘਰਸ਼ ਤੁਹਾਨੂੰ ਦੱਸਣ ਜਾ ਰਿਹਾ ਅੱਜ।
ਜੀ।
ਇਹ ਸੰਘਰਸ਼ ਤਾਂ ਬਹੁਤ ਜ਼ਿਆਦਾ ਲੰਮਾ ਵਾ, ਪਰ ਮੈਂ ਤੁਹਾਨੂੰ ਉਹਦੇ ਵਿੱਚੋਂ ਮੇਨ ਮੇਨ ਗੱਲਾਂ ਹੀ ਦੱਸੂੰਗਾ ਸ਼ਾਰਟ ਦੇ ਵਿੱਚ ਜੀ।
ਸ਼ਾਰਟ ਦੇ ਵਿੱਚ। ਜੀ।
ਸਭ ਤੋਂ ਪਹਿਲਾਂ ਘਰ ਵਿੱਚ ਗਰੀਬੀ ਬਹੁਤ ਜ਼ਿਆਦਾ ਸੀਗੀ।
ਜੀ।
ਬਾਪੂ ਅਨਪੜ੍ਹ ਸੀਗਾ, 84 ਦੇ ਦੰਗਿਆਂ 'ਚ ਆਏ ਸੀਗੇ ਤੇ ਬਾਪੂ ਨੇ ਸਰਕਾਰੀ ਸਕੂਲ 'ਚ ਹੀ ਪਲੱਸ 2 ਕਰਵਾਈ।
ਜੀ। ਜੀ ਜੀ। ਜਦੋਂ ਇਹ ਕਿਹੜੇ ਸੰਨ ਦੀ ਗੱਲ ਆ ਬਾਈ ਲੱਖੇ, ਇਹ ਜਦੋਂ
ਓਕੇ ਓਕੇ। ਇਹ ਬਾਪੂ ਹੁਣੀ 84 ਦੇ ਦੰਗਿਆਂ 'ਚ ਇੱਥੇ ਆਏ ਸੀਗੇ।
ਜਦੋਂ ਤੁਸੀਂ ਆਪਣਾ ਮਤਲਬ ਕਿ ਆਪਣਾ ਆਪ ਸੰਘਰਸ਼ ਕਰਨਾ ਸ਼ੁਰੂ ਕੀਤਾ, ਪਲੱਸ 2 ਕਿਹੜੇ ਸੰਨ 'ਚ ਕੀਤੀ ਤੁਸੀਂ?
8-9 ਸਾਲ 'ਚ ਕੀਤੀ ਸੀਗੀ ਜੀ।
8-9 ਸੰਨ ਦੇ ਵਿੱਚ।
ਹਾਂਜੀ ਹਾਂਜੀ।
ਜੀ।
ਤੇ ਕੰਮ ਤਾਂ ਅਸੀਂ ਨਾਲ ਪੜ੍ਹਾਈ ਦੇ ਨਾਲ ਠੇਕੇ ਤੇ ਪੈਲੀ ਲੈ ਕੇ ਆਪ ਕੰਮ ਕਰਨਾ।
ਜੀ।
ਇੱਕ ਇਕੱਲਾ ਟਰੈਕਟਰ ਦੇ ਨਾਲ ਹੀ ਅਸੀਂ, ਇਕੱਲਾ 35 ਗੇਅਰਾ ਟਰੈਕਟਰ ਹੁੰਦਾ ਸੀਗਾ।
ਜੀ। ਜੀ।
ਹਲ ਵੀ ਗੁਆਂਢੀਆਂ ਤੋਂ ਮੰਗਣੇ, ਸੁਹਾਗਾ ਵੀ ਗੁਆਂਢੀ ਤੋਂ ਮੰਗਣੇ, ਤਵੀਆਂ ਵੀ ਗੁਆਂਢੀ ਤੋਂ ਮੰਗਣੀਆਂ, ਤੇ 10-11 ਕਿੱਲੇ ਝੋਨਾ ਲਾਉਣਾ ਤੇ ਉਹਦੇ ਵਿੱਚ ਜਿਹੜਾ ਕੱਖ ਹੋਣਾ, ਵੱਟਾਂ ਬੋਚਣੀਆਂ, ਉਹ ਅਸੀਂ ਸਕੂਲ ਤੋਂ ਟਾਈਮ ਬਾਅਦ ਆਪ ਬਾਪੂ ਦੇ ਨਾਲ ਕਰਵਾਉਂਦੇ ਰਹੇ ਹਾਂ।
ਜੀ। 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 ਸਕੂਲ ਆਉਣ ਤੋਂ ਬਾਅਦ ਤੁਸੀਂ ਖੇਤ 'ਚ ਜਾਂਦੇ ਸੀ।
ਸਕੂਲ ਤੋਂ ਬਾਅਦ, ਹਾਂਜੀ ਹਾਂਜੀ। ਉਸ ਤੋਂ ਬਾਅਦ ਪੈਲੀ ਦੇ ਰੇਟ ਵਧਣੇ ਸ਼ੁਰੂ ਹੋ ਗਏ ਤਾਂ ਸਾਨੂੰ ਪਤਾ ਲੱਗ ਗਿਆ ਕਿ ਠੇਕੇ ਦੀ ਪੈਲੀ 'ਚ ਕੁਛ ਨਹੀਂ ਬਚਣਾ, ਕਿਉਂਕਿ ਅੱਜ ਕੱਲ੍ਹ ਹਰ ਇੱਕ ਜੱਟ ਦੇ ਪੁੱਤ ਨੂੰ ਆਉਂਦਾ ਕਿ ਮੈਂ ਖੇਤੀ ਕਰਨੀ ਆ, ਮੈਂ ਹੋਰ ਕੋਈ ਕੰਮ ਨਹੀਂ ਕਰਨਾ।
ਜੀ। ਜੀ। ਜੀ।
ਪਰ ਅਸੀਂ ਉਸ ਤੋਂ ਬਾਅਦ ਦੋਨਾਂ ਬ੍ਰਦਰ ਨੇ ਇਹ ਧਾਰ ਲਈ ਕਿ ਬਾਪੂ ਨੂੰ ਕਿਹਾ ਸੀ ਕਿ ਤੂੰ ਖੇਤੀ ਛੱਡ ਦੇ, ਅਸੀਂ ਜੋ ਕਰਾਂਗੇ ਅਸੀਂ ਆਪ ਕਰਾਂਗੇ, ਠੀਕ ਆ, ਤੇ ਤੁਸੀਂ ਵਾਹੀ ਵਾਲਾ ਕੰਮ ਛੱਡ ਦਿਓ ਕਿਉਂਕਿ ਸਾਡੇ ਤੋਂ ਕਰਜ਼ਾ ਨਹੀਂ ਦਿੱਤਾ ਜਾਣਾ।
ਜੀ। ਟਾਈਮ ਨਾਲ ਤੁਸੀਂ ਸਮਝ ਗਏ, ਪਰ ਅੱਜ ਕੱਲ੍ਹ ਵੀ ਲੋਕ ਇਹ ਗੱਲ ਨੂੰ ਸਮਝ ਨਹੀਂ ਰਹੇ, ਖੇਤੀ 'ਚ ਪੈ ਜਾਂਦੇ।
ਸਮਝ ਗਏ? ਹਾਂਜੀ।
ਬਸ ਇੱਕ ਇਹ ਹੁੰਦਾ ਵੀ ਆਪਣੇ ਕੋਲ ਹੋਰ ਕੋਈ ਕੰਮ ਨਹੀਂ, ਭਾਵੇਂ ਘਾਟਾ ਪਈ ਜਾਂਦਾ।
ਖੇਤੀ 'ਚ ਬੜੇ। ਹਾਂਜੀ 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 ਹਾਂਜੀ।
ਜੀ।
ਉਸ ਤੋਂ ਬਾਅਦ ਮੈਂ ਨੈਸਲੇ 'ਚ 6 ਮਹੀਨੇ ਕੰਮ ਕੀਤਾ ਠੇਕੇਦਾਰ ਨਾਲ।
ਜੀ। ਜੀ।
ਚਲੋ ਅੱਜ ਕੱਲ੍ਹ ਦੇ ਹਾਲਾਤ ਮਾੜੇ ਹੋਣ ਕਰਕੇ ਰਾਤ ਨੂੰ ਨਸ਼ੇ ਵਾਲੇ ਮੁੰਡੇ ਮਗਰ ਪੈਣ ਲੱਗ ਪਏ, ਤਾਂ ਉਸ ਤੋਂ ਡਰਦਿਆਂ ਨੇ ਘਰ ਦੇ ਕਹਿੰਦੇ ਤੁਸੀਂ ਇਹ ਕੰਮ ਛੱਡ ਦਿਓ, ਕੋਈ ਦਿਨ ਦੇ ਨਾਲ ਦੇਖੋ।
ਜੀ। ਜੀ।
ਉਸ ਤੋਂ ਬਾਅਦ ਮੈਂ ਪੰਪ 'ਤੇ ਕੰਮ ਕੀਤਾ।
ਜੀ।
ਪੰਪ 'ਤੇ ਇੱਕ ਸਾਲ ਕੰਮ ਕੀਤਾ ਕਿ ਮੈਂ ਇਹ ਮਾਲਕ ਦਾ ਬੰਦ ਪਿਆ ਪੰਪ 25,000 ਤੋਂ ਸੇਲ ਤੋਂ ਚੱਕ ਕੇ 1.5 ਲੱਖ ਰੁਪਇਆ ਸੇਲ ਇੱਕ ਦਿਨ ਦੀ ਕੀਤੀ ਸੀ, ਇਕੱਲੇ ਨੇ, ਇਕੱਲੇ।
ਜੀ। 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 ਇਕੱਲੇ ਨੇ।
ਕੁਛ ਕੁ ਲੋਕਾਂ ਨੂੰ ਪਤਾ ਲੱਗ ਗਿਆ ਕਿ ਮੁੰਡਾ ਅੱਗੇ ਨੂੰ ਵਧਣ ਦੀ ਕੋਸ਼ਿਸ਼ ਕਰ ਰਿਹਾ ਵਾ, ਰੋਟੀ ਪਾਣੀ ਵਧੀਆ ਖਾਣ ਲੱਗ ਪਿਆ ਵਾ, ਤਾਂ ਉਹਨਾਂ ਨੇ ਪੰਪ ਵਾਲੇ ਨੂੰ ਜਾ ਕੇ ਸ਼ਿਕਾਇਤ ਕੀਤੀ ਕਿ ਇਹਨੂੰ ਜ਼ਿਆਦਾ ਪੈਸੇ ਬਣਦੇ ਪੰਪ ਤੋਂ।
ਜੀ। ਹਾਂ ਹਾਂ। ਜੀ। ਜੀ।
ਚਲੋ ਪੰਪ ਵਾਲਾ ਕਹਿੰਦਾ ਵੀ, ਮੈਂ ਕਿਹਾ ਜੇ ਤਾਂ ਕੋਈ ਮੇਰਾ ਕੋਈ ਕਸੂਰ ਆ ਜਾਂ ਕੋਈ ਮੇਰੀ ਕੰਪਲੇਂਟ ਆ ਤਾਂ ਦੱਸ ਸਕਦੇ ਆ।
ਯਾਨੀ ਪੰਪ ਵਾਲਿਆਂ ਨੂੰ ਇਹ ਕਹਦਾ ਵੀ ਜ਼ਿਆਦਾ ਪੈਸੇ, ਮਤਲਬ ਕਿ ਕੋਈ ਜਿਵੇਂ ਅੱਜ ਕਹਿੰਦੇ ਕੁੰਡੇ ਹੀ ਲਾਉਂਦਾ ਜਾਂ ਕੁਛ ਇਹ ਸਿਸਟਮ ਦਾ ਇਹਦਾ।
ਹਾਂ, ਕੁੰਡੀ, ਹਾਂਜੀ ਕਹਿ ਦਿੰਦੇ, ਹਾਂਜੀ।
ਹਾਂ, ਠੀਕ।
ਤੇ ਚਲੋ ਉਸ ਤੋਂ ਬਾਅਦ ਮੈਂ ਕਿ ਜੇ ਤੁਹਾਨੂੰ ਬੰਦਾ ਹੋਰ ਮਿਲ ਸਕਦਾ, ਮੈਨੂੰ ਕੰਮ ਹੋਰ ਮਿਲ ਸਕਦਾ।
ਜੀ।
ਉਸ ਅਸਲ ਉਹ ਟਾਈਮ ਹੀ ਮੇਰਾ ਸੰਘਰਸ਼ ਦਾ ਸ਼ੁਰੂ ਹੋਇਆ ਸੀ,
ਜੀ। ਜੀ, ਜਦੋਂ ਮਤਲਬ ਕਿ ਆਪਣੇ ਆਪੋਜੀਟ ਹੋ ਗਏ ਆਲੇ ਦੁਆਲੇ ਦੇ ਲੋਕ।
ਕਿਉਂਕਿ ਉਸ ਤੋਂ ਪਹਿਲਾਂ ਤਾਂ ਰੋਟੀ ਦਾ ਫਿਕਰ ਸੀ ਤਾਂ ਕਿ ਇੱਥੇ ਕੰਮ ਕਰ ਲਾ, ਨੈਸਲੇ 'ਚ ਕੰਮ ਕਰ ਲਾ, ਪੰਪ 'ਤੇ ਕੰਮ ਕਰ ਲਾ ਜਾਂ ਕੋਈ ਹੋਰ ਨਿੱਕਾ ਮੋਟਾ ਕੰਮ ਕਰ ਲਾ।
ਜੀ ਜੀ ਜੀ। ਜੀ।
ਅਸਲ ਜਿਹੜੀ ਸੱਟ ਲੱਗੀ ਆ, ਮੈਨੂੰ ਉਸ ਪੰਪ ਮਾਲਕ ਨੇ ਲਵਾਈ ਆ, ਕਿਉਂਕਿ ਉਹ ਵੀ ਜ਼ਿਮੀਂਦਾਰ ਭਾਈ ਸੀ ਤੇ ਆਪਾਂ ਛੋਟੇ ਜ਼ਿਮੀਂਦਾਰ ਸੀ, ਕਿਉਂਕਿ ਆਪਾਂ ਦੰਗਿਆ ਜਾਏ ਕਰਕੇ ਹੈ ਤਾਂ ਚਲੋ ਜ਼ਿਮੀਂਦਾਰ 'ਚ ਹੀ ਆਪਾਂ ਆ ਜਾਣਾ।
ਜੀ। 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 ਜੀ ਜੀ।
ਉਹ ਠੇਸ ਮੈਨੂੰ ਇੰਨੀ ਵੱਜੀ, ਪਰ ਅੱਜ ਉਹ ਮਾਲਕ ਨੇ ਮੈਨੂੰ ਇੱਕ ਦੋ ਬੰਦਿਆਂ ਦੇ ਕਹਿਣ 'ਤੇ ਭੜਕ ਦੇ ਮੈਨੂੰ ਬਾਹਰ ਕੱਢਤਾ।
ਜੀ। ਜੀ। ਬਾਹਰ ਕੱਢਤਾ ਜੀ।
ਤਾਂ ਮੇਰੀ ਜਿਹੜੀ ਮਿਹਨਤ ਕੀਤੀ ਹੋਈ ਇੰਨਾ ਸਮਾਂ, ਮੈਂ ਗਾਹਕ ਜੋੜਿਆ ਤੇ ਉਹ ਮਾਲਕ ਨੇ ਮੈਨੂੰ ਇੱਕੋ ਹਾਂ, ਸੇਲਜ਼ਮੈਨ, ਮਾਲਕ ਨੇ ਤਾਂ ਜੀ ਇਕੱਲਾ ਹਿਸਾਬ ਲੈਣਾ।
ਜੀ ਜੀ, ਤੁਸੀਂ ਜੋੜਿਆ, ਹਾਂਜੀ। ਸੇਲਜ਼ਮੈਨ ਤੇ ਹੁੰਦਾ ਗਾਹਕ ਦਾ, ਮਾਲਕ ਤਾਂ ਪਾਸੇ ਬੈਠਾ ਹੁੰਦਾ। ਹਾਂ, ਸੇਲਜ਼ਮੈਨ ਤੇ ਹੁੰਦਾ ਵੀ ਆਪਾਂ ਕਸਟਮਰ ਜੋੜਨਾ ਕਿਵੇਂ।
ਉਸ ਤੋਂ ਬਾਅਦ ਫਿਰ ਮੈਂ ਕਿਹਾ ਕਿ ਜੋ ਕੰਮ ਕਰੂੰਗਾ ਮੈਂ ਆਪਦਾ ਕਰੂੰਗਾ, ਮੈਂ ਕਿਸੇ ਦੇ ਥੱਲੇ ਲਾ ਕੇ ਕੰਮ ਨਹੀਂ ਕਰਨਾ।
ਆਪ ਦਾ ਕਰੋ ਜੀ।
ਫਿਰ ਮੈਂ ਜੀ ਇੱਕ 3 ਵੀਲਰ ਚੱਲਦੇ ਪਿੰਡਾਂ 'ਚ, ਜਿਹਨਾਂ ਨੂੰ ਆਪਾਂ ਟੈਂਪੂ ਕਹਿ ਦਿੰਦੇ ਹਾਂ, ਭੂੰਡ ਵੀ ਕਹਿ ਦਿੰਦੇ, ਕਈ ਵੱਖਰੇ ਵੱਖਰੇ ਸਵਾਰੀਆਂ ਵਾਲੇ ਚੱਲਦੇ ਆ, ਉਹ ਮੇਰੇ ਪਿੰਡ ਤੋਂ ਮੋਗੇ ਜਾਂਦੇ ਆ, ਘੱਲ ਕਲਾਂ ਤੋਂ ਮੋਗਾ।
ਟੈਂਪੂ ਕਹਿੰਦੇ ਆ, ਭੂੰਡ ਵੀ ਕਹਿੰਦੇ ਆ, ਹਾਂ, ਪੁਰਾਣੇ ਹੁੰਦੇ ਸੀ ਅੱਗੇ ਹਨਾ, ਸਵਾਰੀਆਂ ਵਾਲੇ। ਕੱਲ ਕਲਾਂ ਤੋਂ ਮੋੜ ਜੀ।
ਤਾਂ ਉਹ ਮੈਂ ਇੱਕ ਲੜਕਾ ਵੇਚਦਾ ਸੀਗਾ ਅਤੇ ਮੈਂ ਉਹਦੇ ਨਾਲ ਗੱਲਬਾਤ ਜਦੋਂ ਮੇਰੀ ਹੋਈ ਅਤੇ ਉਹ ਮੇਰਾ 60,000 ਦਾ ਸੌਦਾ ਹੋ ਗਿਆ।
ਜੀ। 60,000 ਦਾ ਜੀ।
ਅੱਜ ਤੋਂ 14 ਕੁ ਸਾਲ ਪਹਿਲਾਂ ਦੀ ਮੈਂ ਗੱਲ ਕਰ ਰਿਹਾ, 13-14 ਸਾਲ ਦੀ।
14 ਸਾਲ ਪਹਿਲਾਂ 60,000 ਦਾ ਤੁਸੀਂ ਇੱਕ 3 ਵੀਲਰ ਲੈ ਲਿਆ।
60,000 ਦਾ 3 ਵੀਲਰ ਲੈ ਲਿਆ, ਉਹ ਵੀ ਕੋਈ ਪੈਸਾ ਨਹੀਂ ਸੀ ਮੇਰੇ ਕੋਲ।
ਹਾਂ ਜੀ।
ਉਹ ਵੀ ਜਿਵੇਂ ਅੱਜ ਕੱਲ੍ਹ ਪਿੰਡਾਂ 'ਚ ਚਾਰੇ ਕਮੇਟੀ ਪਾ ਲਓ, ਕਮੇਟੀ ਪਾ ਕੇ ਉਹ ਮੈਂ 60,000 ਦੀ ਕਮੇਟੀ ਚੱਕੀ ਅਤੇ ਉਹ ਬੰਦੇ ਨੂੰ ਮਹੀਨੇ ਦੋ ਮਹੀਨੇ 'ਚ ਮੈਂ ਪੈਸੇ ਦਿੱਤੇ।
ਕਮੇਟੀ ਪਾਈ। ਜੀ। ਜੀ।
ਫਿਰ ਉਸ ਤੋਂ ਬਾਅਦ ਮੈਂ ਉਹ ਟੈਂਪੂ 'ਤੇ ਲਗਾਤਾਰ ਕੰਮ ਸਟਾਰਟ ਕੀਤਾ ਕਿ
ਤੇ ਤੁਸੀਂ ਸ਼ੁਰੂ ਤੋਂ ਆਪ ਹੀ ਚਲਾਉਣਾ ਸ਼ੁਰੂ ਕੀਤਾ ਟੈਂਪੂ?
ਨਹੀਂ, ਪਹਿਲਾਂ ਤਾਂ ਮੈਨੂੰ ਨਹੀਂ ਚਲਾਉਣਾ ਆਉਂਦਾ ਸੀ, ਆਉਂਦਾ ਨਹੀਂ ਸੀ।
ਆਉਂਦਾ ਨਹੀਂ ਸੀ। ਜੀ।
ਅਤੇ ਉਹ ਮੈਂ ਡਰਾਈਵਰ ਰੱਖਿਆ ਸੀ ਅਤੇ ਉਹ ਡਰਾਈਵਰ ਵੀ 10-15 ਦਿਨ ਲਾਏ ਉਹਨੇ ਅਤੇ ਉਹਨੂੰ ਪਤਾ ਲੱਗਿਆ ਇਹਨੂੰ ਕਿਹੜਾ ਚਲਾਉਣਾ ਆਉਣਾ, ਅਤੇ ਉਹਨੇ ਚੱਕ ਕੇ ਮੇਰੇ ਬਾਹਰ ਚਲਾ ਤਾ, ਕਹਿੰਦਾ ਆਹ ਖੜ੍ਹਾ ਤੇਰਾ ਟੈਂਪੂ, ਮੈਂ ਨਹੀਂ ਚਲਾਉਣਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਫਿਰ ਦਿੱਕਤ ਆ ਗਈ ਕਿ ਜਿਹੜੀ 60,000 ਦੀ ਕਮੇਟੀ ਜਾਂ ਕੀ ਉਹ ਪੈਸੇ ਵੀ ਲੋਕਾਂ ਨੂੰ ਮੋੜਨੇ ਆ, ਅਤੇ ਮੈਂ ਤਾਂ ਕਰਜ਼ੇ ਥੱਲੇ ਕੰਮ ਵੀ ਰੁਕ ਗਿਆ।
ਹਾਂ, ਤੇ ਕੰਮ ਵੀ ਰੁਕ ਗਿਆ। ਹਾਂਜੀ।
ਪਰ ਫਿਰ ਮੈਨੂੰ ਮੇਰੇ ਯਾਰਾਂ ਦੋਸਤਾਂ ਨੇ ਹੌਸਲਾ ਦਿੱਤਾ, ਜਿਹੜੇ ਮੁੰਡੇ ਟੈਂਪੂ ਚਲਾਉਂਦੇ ਸੀਗੇ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੂੰ ਹੌਲੀ ਹੌਲੀ ਚਲਾ, ਤੂੰ ਚਲਾ ਲਏਗਾ, ਜੇ ਤੂੰ ਟਰੈਕਟਰ ਚਲਾ ਸਕਦਾ ਤਾਂ ਇਹਨੂੰ ਚਲਾਉਣਾ ਵੀ ਕੋਈ ਔਖਾ ਨਹੀਂ।
ਹਾਂਜੀ। ਹਾਂਜੀ ਹਾਂਜੀ।
ਚਲੋ ਯਾਰਾਂ ਦੋਸਤਾਂ ਦੀ ਮਦਦ ਦੇ ਨਾਲ ਮੈਂ ਗੇੜਾ ਲੈ ਕੇ ਗਿਆ, ਚਲੋ ਮੈਨੂੰ ਹੌਲੀ ਹੌਲੀ ਚਲਾਉਣਾ ਆ ਗਿਆ, ਸਿੱਖ ਲਿਆ ਜੀ।
ਜੀ। ਸਿੱਖ ਗਏ। ਜੀ।
ਅਤੇ ਉਸ ਤੋਂ ਬਾਅਦ ਮੈਂ ਦਿਨ ਪੂਰਾ ਰਾਤ ਇੱਕ ਕੀਤੀ ਉਸ ਟੈਂਪੂ 'ਤੇ, ਜਦੋਂ ਮੇਰਾ 60,000 ਰੁਪਈਆ ਲਹਿ ਗਿਆ।
ਜੀ। ਟੈਂਪੂ ਤੇ ਉਸੇ ਤੇ। ਹਾਂਜੀ। ਤੇ ਜਿਹੜਾ ਤੁਸੀਂ ਘਰ-ਬਾਰ ਤਿਆਰ ਕੀਤਾ ਹੋਇਆ ਤੁਸੀਂ ਇਹ?
ਘਰ ਬਾਰ ਵੀ ਇਹ ਵੀ ਬੜੀਆਂ ਮੁਸ਼ਕਲਾਂ ਦੇ ਨਾਲ ਖੜ੍ਹਾ ਹੋਇਆ ਜੀ, ਕਿਉਂਕਿ ਜਦੋਂ ਮੈਂ ਘਰ ਪਾਉਣ ਲੱਗਾ ਤਾਂ ਇਹ ਮੈਂ ਟੈਲ ਬੱਤਾ ਪਾਉਣਾ ਸੀ ਇਹਦੇ ਉੱਪਰ, ਘਰ ਦੇ ਉੱਪਰ।
ਜੀ। ਹਾਂਜੀ। ਅੱਛਾ ਜੀ, ਇਹ ਘਰ ਦੇ ਉੱਪਰ, ਠੀਕ। ਹੁਣ ਲੈਂਟਰ ਲੱਗਿਆ ਹੋਇਆ ਤੁਹਾਡੇ ਸਾਰੇ ਉੱਪਰ ਦਿਖਾਓ ਵੀਰੇ, ਲੈਂਟਰ ਲੱਗਾ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ। ਅਤੇ ਟੈਲ ਬੱਤਾ ਪਾਉਣਾ ਸੀ ਅਤੇ ਮੈਂ ਗਾਡਰ ਗੁੱਡਰ ਸਾਰੇ ਕਬਾੜੀਆਂ ਤੋਂ ਲਿਆ ਕੇ ਰੱਖ ਲਏ, ਕਬਾੜੀਆਂ ਤੋਂ ਗਾਡਰ ਲਿਆ ਕੇ ਰੱਖ ਲਏ ਅਤੇ ਆਪਣਾ ਛੱਤ ਦੇ ਉੱਪਰ ਕੰਮ ਗਿਆ ਹੋਇਆ ਸੀ।
ਹਾਂਜੀ। ਅੱਛਾ ਜੀ। ਠੀਕ।
ਜਿਹੜੀ ਆ ਤੁਸੀਂ ਦੇਖ ਸਕਦੇ ਨਾ, ਇਹ 14 ਫੁੱਟ ਦਾ ਇਹ ਦਿਖਾਇਆ ਜੀ, ਇਹ ਇਕੱਲੇ ਗਾਡਰ ਦੇ ਟਾਈਪ ਦਾ ਬਣਿਆ ਹੋਇਆ ਘਰ ਇਹ ਆਪਣਾ, ਕਿ ਗਾਡਰ ਪਾਉਣੇ ਆ ਜਿਹੜੀ ਕੰਧਾਂ ਚਾਰੇ ਪਾਸੇ ਕੱਢੀਆਂ।
ਜੀ ਜੀ। ਜੀ ਜੀ। ਜੀ ਜੀ।
ਤਾਂ ਮੇਰਾ ਬੱਚਾ ਢਿੱਲਾ ਹੋ ਗਿਆ।
ਅੱਛਾ ਜੀ।
ਬੱਚਾ ਢਿੱਲਾ ਹੋ ਗਿਆ ਤੇ ਮੈਨੂੰ ਡਾਕਟਰ ਦੇ ਜਾਣਾ ਪੈ ਗਿਆ। ਬੱਚੇ ਤੇ ਡਾਕਟਰ ਜਵਾਬ ਹੀ ਦੇ ਰਹੇ ਸੀਗੇ ਬੱਚੇ ਦਾ।
ਅੱਛਾ ਜੀ, ਕੀ ਇਦਾਂ ਦੀ ਕਿਹੜੀ ਪ੍ਰੋਬਲਮ ਆ ਗਈ ਸੀ?
ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਸੀ ਬੱਚੇ ਨੂੰ ਬੋਡੀ 'ਚ।
ਅੱਛਾ, ਬੋਡੀ 'ਚ ਇਨਫੈਕਸ਼ਨ ਆ ਗਈ ਸੀ।
ਹਾਂਜੀ।
ਹਾਂਜੀ।
ਤੇ ਮੈਂ ਮਿਸਤਰੀ ਨੂੰ ਕਿਹਾ, ਮੈਂ ਕਿਹਾ ਯਾਰ ਮੈਨੂੰ ਉੱਧਰ ਪੈਸਾ ਮੇਰਾ ਲੱਗਣਾ ਵਾ, ਜੇ ਤੂੰ 5-4 ਦਿਨ ਵੇਟ ਕਰ ਲਵੇਂ ਤਾਂ।
ਹਾਂਜੀ।
ਉਹ ਕਹਿੰਦਾ ਚਲੋ ਕੋਈ ਚੱਕਰ ਨਹੀਂ ਬਾਈ, ਅਸੀਂ ਹੋਰ ਕੰਮ ਦੇਖ ਲੈਂਦੇ ਹਾਂ।
ਹਾਂਜੀ। ਹਾਂਜੀ।
ਚਲੋ 5-4 ਦਿਨ ਲੰਘੇ ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਯਾਰ ਬਾਈ ਟਾਈਮ ਲੱਗਦਾ। ਮੈਂ ਕਿਹਾ ਹਾਂ ਟਾਈਮ ਲੱਗਦਾ। ਮੈਂ ਬੱਚੇ ਦਾ ਟ੍ਰੀਟਮੈਂਟ ਕਰਾਉਣ ਲੱਗ ਪਿਆ।
ਜੀ।
ਤਾਂ ਜਦੋਂ ਇੱਥੇ ਮਿਸਤਰੀ ਆਏ ਤੇ ਮੈਂ ਤਾਂ ਚਲੋ ਬੱਚੇ ਵਾਲੇ ਪਾਸੇ ਸੀ ਮੇਰੇ, ਚਲੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੇਰੇ ਨੇੜੇ ਤੇੜੇ ਦੇ ਬੰਦੇ ਹੀ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਉਹਨਾਂ ਨੇ ਮਿਸਤਰੀ ਨੂੰ ਇਹ ਗੱਲ ਕਹੀ, ਕਹਿੰਦਾ ਆਪਦੇ ਪੈਸੇ ਲੈ ਲਈ ਜਿੱਥੋਂ ਤੱਕ ਇਹਦਾ ਘਰ ਆ ਪਾਇਆ ਵਾ, ਤੇ ਇਹ ਪੈਸੇ ਦੇਣ ਦੇ ਯੋਗ ਨਹੀਂ ਗਾ।
ਠੀਕ ਹੈ, ਵੀ ਪੈਸੇ ਦੇਣ ਦੇ ਯੋਗ ਨਹੀਂ ਹੈਗਾ ਇਹ। ਇਹ ਕਦੋਂ ਦੀ ਗੱਲ ਆ? ਉਦੋਂ ਟਰੈਕਟਰ 3 ਵੀਲਰ ਕਿੰਨੇ ਸੀ ਉਦੋਂ ਤੁਹਾਡੇ ਕੋਲ, ਜਦੋਂ ਇਹ ਤੁਹਾਡਾ ਘਰ ਦਾ ਜਿਹੜਾ ਕਹਿੰਦੇ ਆ, ਉਦੋਂ ਸੀਗੇ 3 ਵੀਲਰ?
ਇਹ ਤਕਰੀਬਨ ਉਦੋਂ ਸ਼ਾਇਦ ਇੱਕ ਅੱਧਾ ਹੀ ਹੋਵੇ ਜੀ ਇਹ ਜਾਂ ਹੋਵੇ ਤਾਂ।
ਅੱਛਾ, ਉਦੋਂ ਇੱਕ, ਹਾਂ, ਅੱਛਾ, ਮਤਲਬ ਕਿ ਇੱਕ ਹੀ 3 ਵੀਲਰ ਸੀ ਉਸ ਟਾਈਮ।
ਹਾਂਜੀ, ਸਟਾਰਟਿੰਗ ਵਾਲੇ ਕੰਮ ਹੀ, ਕਿਉਂਕਿ ਉਦੋਂ ਤਾਂ ਪੈਰ ਲਾਉਣੀ ਸ਼ੁਰੂ ਕੀਤੇ ਸੀਗੇ। ਹਾਂਜੀ ਹਾਂਜੀ। ਤਾਂ ਮਿਸਤਰੀ ਮੇਰਾ ਪੜ੍ਹਦਾ ਰਿਹਾ ਸੀ ਮੁੰਡਾ, ਦੋਸਤ ਸੀਗਾ।
ਅੱਛਾ ਜੀ, ਉਹ ਦੋਸਤ ਸੀ ਤੁਹਾਡੇ ਨਾਲ ਇਕੱਠੇ ਪੜ੍ਹੇ ਸੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਚਲੋ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਤੇ ਬੱਚਾ ਜੋ ਠੀਕ ਹੋਣ ਲੱਗ ਪਿਆ ਤੇ ਉਹ ਮੈਨੂੰ ਮਿਲਿਆ।
ਉਹਨੇ ਤੁਹਾਨੂੰ ਦੱਸਤੀ ਵੀ ਇਹ ਗੱਲ ਹੋਈ। ਅੱਛਾ ਜੀ।
ਮੈਂ ਇਹਨੂੰ ਕਹਿੰਦਾ ਯਾਰ ਬਾਈ ਕਿਵੇਂ ਆ? ਮੈਂ ਕਿਹਾ ਤੂੰ ਕੰਮ ਕੁੰਮ ਸ਼ੁਰੂ ਕੀਤਾ? ਕਹਿੰਦਾ ਬਾਈ ਕੋਠੀ ਦਾ ਕੰਮ ਕਰੀ ਜਾਂਦਾ। ਮੈਂ ਕਿਹਾ ਚਲੋ ਕੋਈ ਥੋੜ੍ਹਾ ਟਾਈਮ ਵੇਟ ਕਰ।
ਅੱਛਾ ਜੀ।
ਕਹਿੰਦਾ ਬਾਈ ਯਾਰ ਕੁਛ ਬੰਦੇ ਇਹ ਗੱਲ ਕਹਿ ਰਹੇ ਸੀਗੇ ਕਿ ਇਹ ਤਾਂ ਟੈਲ ਬੱਤਾ ਪਾਉਣ ਨੂੰ ਫਿਰਦਾ, ਤਾਂ ਇਹ ਤੋਂ ਚਾਦਰਾਂ ਨਹੀਂ ਪੈਣੀਆਂ।
ਅੱਛਾ ਜੀ। ਹਾਂਜੀ। ਅੱਛਾ ਜੀ, ਮਤਲਬ ਕਿ ਚਾਦਰ ਵੀ ਨਹੀਂ ਬਣੀ, ਮਤਲਬ ਕਿ ਇੰਨੇ ਕਹਿਣ ਦਾ ਮਤਲਬ ਤੁਹਾਡੇ ਕੰਡੀਸ਼ਨ ਉਸ ਟਾਈਮ ਸਹੀ ਨਹੀਂ ਸੀਗੀ।
ਮਿਹਣਾ ਮਾਰਤਾ, ਮਿਹਣਾ ਮਾਰਤਾ, ਕੁਛ ਹੈ ਹੀ ਨਹੀਂ ਸੀ ਕੋਲੇ ਕੋਈ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਮੈਨੂੰ ਉਹਨੇ ਇਹ ਗੱਲ ਕਹੀ ਤੇ ਮੈਨੂੰ ਫੀਲ ਜਿਹਾ ਹੋਇਆ ਫਿਰ।
ਹਾਂਜੀ, ਫਿਰ ਜਿਹੜੀ ਸੈਲਫ ਰਿਸਪੈਕਟ ਹੁੰਦੀ ਹੈ ਬੰਦੇ ਦੀ।
ਮੈਂ ਕਿਹਾ ਵੀ ਹਾਂਜੀ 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 ਹਾਂਜੀ, ਕਿ ਆਪਾਂ ਦੁਨੀਆ 'ਤੇ ਕਰਨ ਕੀ ਆਏ ਹਾਂ ਤੇ ਲੋਕ ਕਰਵਾਈ ਕੀ ਜਾਂਦੇ ਆ।
ਹਾਂਜੀ। ਹਾਂਜੀ ਹਾਂਜੀ।
ਜ਼ਰੂਰੀ ਨਹੀਂ ਇਕੱਲਾ ਪੈਸਾ ਹੀ ਮੁੱਖ ਹੁੰਦਾ, ਆਪਾਂ ਹਰ ਇੱਕ ਦੇ ਨਾਲ ਜੇ ਜੁੜਾਂਗੇ ਜ਼ਰੂਰ, ਇਕੱਲਾ ਪੈਸਾ ਵੀ ਨਹੀਂ ਜ਼ਰੂਰੀ, ਤੇ ਪੈਸਾ ਜੇ ਇਹ ਤਰੀਕੇ ਨਾਲ ਦੇਖਿਆ ਜਾਵੇ ਤਾਂ ਪੈਸਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ
ਹਾਂਜੀ। ਜੀ। ਹਾਂਜੀ ਹਾਂਜੀ ਹਾਂਜੀ। ਜਦੋਂ ਲੋਕਾਂ ਦੀ ਨਿਗਾਹ ਦੇ ਹਿਸਾਬ ਨਾਲ ਦੇਖਿਆ ਜਾਏ।
ਜਦੋਂ ਲੋਕਾਂ ਦੀ ਨਿਗਾਹ 'ਚ।
ਜੀ ਜੀ।
ਤਾਂ ਮੈਂ ਉਹਨੂੰ ਕਿਹਾ ਤੂੰ ਇੱਕ ਵਾਰੀ ਕੋਠੀ ਦਾ ਕੰਮ ਪਾਸੇ ਕਰ ਤੇ ਮੈਂ ਤੈਨੂੰ ਮਿਲੂੰਗਾ, ਇਹਨੂੰ ਖੜਾ ਰਹਿਣ ਦੇ।
ਜੀ। ਜੀ। ਇਹਨੂੰ ਇੱਦਾਂ ਹੀ ਰਹਿਣ, ਉਵੇਂ ਹੀ ਰਹਿ ਗਿਆ ਘਰ, ਉੱਦਾਂ ਹੀ ਜਾਂਦੀ ਐਡਜਸਟਮੈਂਟ ਕੀਤੀ ਤੁਸੀਂ।
ਇੱਕ ਸਾਲ ਇਹ ਬਿਨਾਂ ਛੱਤ ਤੋਂ ਖੜਾ ਰਿਹਾ ਜੀ ਘਰ ਵਿੱਚ।
ਅੱਛਾ, ਉੱਦਾਂ ਹੀ ਮਤਲਬ ਕਿ ਐਡਜਸਟਮੈਂਟ ਕੀਤਾ ਬਿਨਾਂ ਛੱਤ ਤੋਂ।
ਕੋਈ ਪਿੰਡ ਦਾ ਬੰਦਾ ਕਹਿ ਦੇਵੇ, ਇੱਕ ਸਾਲ ਇਹ ਬਿਨਾਂ ਛੱਤ ਤੋਂ ਖੜਾ ਰਿਹਾ।
ਜੀ। ਅੱਛਾ ਜੀ। ਤੇ ਤੁਹਾਡਾ ਉਸ ਟਾਈਮ ਰਿਹਾਇਸ਼ ਦਾ ਕਿੱਥੇ?
ਰਿਹਾਇਸ਼ ਉੱਧਰ ਵੱਡੇ ਭਾਈ ਕੇ ਘਰੇ ਸੀ, ਉੱਧਰ ਭਾਈ ਕੇ ਘਰੇ ਸੀ, ਉੱਧਰ ਉਹ ਵੀ ਕਾਨੇ ਛੱਤ ਸੀ ਸਾਡੀ, ਉਹ ਚਿੜੀਆਂ ਦੇ ਘੋਰਨੇ ਬਣੇ ਹੁੰਦੇ ਸੀ, ਚੋਂਦਾ ਸੀ ਉਹ ਵੀ।
ਅੱਛਾ ਜੀ, ਦੂਸਰੇ ਉਹਨੇ ਮਤਲਬ ਕਿ ਉਹਨਾਂ ਦੇ। ਅੱਛਾ, ਉੱਥੇ ਉਹ ਹਾਂਜੀ ਹਾਂਜੀ, ਵੀ ਉੱਥੇ ਰਿਹਾਇਸ਼ ਕਰ ਲਈ ਤੁਸੀਂ।
ਇੱਕ ਇੱਕ ਕਮਰਾ ਸੀ, ਚਲੋ ਜਗ੍ਹਾ ਲਈ, ਇਹਨੂੰ ਇਵੇਂ ਛੱਡਤਾ।
ਤੇ ਤੁਸੀਂ ਇੱਥੇ ਐਵੇਂ ਹੀ ਖੜਾ ਰਿਹਾ ਇੱਕ ਸਾਲ। ਜੀ।
ਤਾਂ ਮੈਂ ਉਹਨੂੰ ਕਿਹਾ ਵੀ ਮੈਨੂੰ ਬੰਦੇ ਦਾ ਨਾਂ ਦੱਸ ਦੇ।
ਅੱਛਾ ਜੀ।
ਚਲੋ ਉਹਨੇ ਮੈਨੂੰ ਆਸ ਗੁਆਂਢ ਦੋ ਬੰਦੇ ਦੇ ਨਾਂ ਲੈ ਤੇ, ਉਹ ਤਗੜੇ ਰੱਜੇ ਪੁੱਜੇ ਘਰੋਂ।
ਅੱਛਾ ਜੀ। ਅੱਛਾ ਜੀ।
ਉਹ ਕਹਿੰਦੇ ਆਹ ਬੰਦੇ ਕਹਿ ਗਏ। ਮੈਂ ਕਿਹਾ ਵੀ ਵੀਰੇ ਮੈਂ ਲੜਨਾ ਨਹੀਂ ਉਹਨਾਂ ਨਾਲ ਬਿਲਕੁਲ, ਪਰ ਮੈਂ ਇਹਨੂੰ ਕਰਕੇ ਵਿਖਾਊਂਗਾ, ਕਰਕੇ ਕਰਕੇ।
ਹਾਂਜੀ ਹਾਂਜੀ। ਹਾਂਜੀ, ਕਰਕੇ ਦਿਖਾਉਣ 'ਚ ਹੀ, ਲੜਨ ਨੂੰ ਤਾਂ ਕੋਈ ਵੀ ਲੜ ਸਕਦਾ, ਕਰਕੇ ਦਿਖਾਉਣ 'ਚ ਫਿਰ ਆਪਣੇ ਆਪ ਹੀ ਮੂੰਹ ਬੰਦ ਹੋ ਜਾਂਦੇ ਲੋਕਾਂ ਦੇ।
ਫਿਰ ਉਸ ਤੋਂ ਬਾਅਦ ਜੀ ਮੈਂ ਇੱਕ ਸਾਲ ਬਾਅਦ ਇਹਦੇ ਤੇ ਲੈਂਟਰ ਪਵਾਇਆ।
ਜੀ। ਲੈਂਟਰ
ਜਿਹੜੇ ਗਾਡਰ ਸੀ, ਜਿਹੜੇ ਕੁਆੜੀ ਲਿਆਏ, ਉਹ ਕੁਆੜੀ ਦੇ ਸੱਟ ਕੇ ਆਇਆ।
ਉਦੋਂ ਫਿਰ ਕਿੰਨੇ 3 ਵੀਲਰ ਹੋ ਗਏ ਜਦੋਂ ਲੈਂਟਰ ਪਾਉਣਾ ਸ਼ੁਰੂ ਕੀਤਾ ਤੁਸੀਂ?
ਤਕਰੀਬਨ ਉਦੋਂ ਮੈਂ ਕੰਮ ਜਿਹੜਾ ਆਪ ਜਿਵੇਂ ਮੈਂ ਇੱਕ ਟਾਈਮ ਤੇ ਕੰਮ ਕਰ ਰਿਹਾ ਸੀ ਨਾ, ਤਕਰੀਬਨ ਉਹ ਟਾਈਮ ਮੈਂ 1000 ਰੁਪਏ ਇਕੱਲਾ ਹੀ ਕਮਾ ਰਿਹਾ ਸੀਗਾ, ਕਿਉਂਕਿ ਹਾਂਜੀ ਮਿਹਨਤ ਜ਼ਿਆਦਾ ਸੀ।
ਹਾਂਜੀ। ਅੱਛਾ ਜੀ, ਮਤਲਬ ਕਿ ਮਿਹਨਤ ਜ਼ਿਆਦਾ ਸੀ।
ਜੇ ਉਹ ਆਪਣੇ ਟਾਈਮ ਕੋਲੇ 3-4 ਗੇੜੇ ਲਾਉਂਦੇ ਸੀ ਤੇ ਮੈਂ ਰਾਤ ਨੂੰ ਇੱਕ ਤਾਂ ਸ਼ਾਮ ਨੂੰ ਜਮਾਂ ਦਿਨ ਛਿਪੇ ਵਾਲਾ ਲਾਈਟਾਂ ਤੇ ਇੱਕ ਤਾਂ ਗੇੜਾ ਉਹ ਲਾਣਾ, ਇੱਕ ਸੁਬਾਹ ਤੜਕੇ ਸਦਿਆਂ ਮਾਰਨਿੰਗ 'ਚ ਦੋ ਗੇੜੇ ਮੈਂ ਜ਼ਿਆਦਾ ਵਧਾਤੇ ਸੀਗੇ, ਕਿਉਂਕਿ ਕਠਿਨਾਈਆਂ ਜੇ ਮਿਹਨਤ ਕਰਨੀ ਆ ਕਰਾਂਗੇ ਤਾਂ ਪੈਸਾ ਆਉਣਾ।
ਹਾਂਜੀ। ਅੱਛਾ ਜੀ। ਜੀ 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 ਜੀ, ਆਪਦੇ ਵਧਾਤੇ ਇੱਕ ਦੋ ਟੈਂਪੂ। ਹਾਂਜੀ ਹਾਂਜੀ ਹਾਂਜੀ।
ਉਹ ਮਿਹਨਤ ਕਰਕੇ ਮੈਂ ਇਹਦੇ ਤੇ ਲੈਂਟਰ ਪਾਇਆ
ਲੈਂਟਰ ਪਾਇਆ ਸਿੱਧਾ ਵੀ, ਮਤਲਬ ਕਿ ਦੂਜਾ ਆਪਣਾ ਬਾਲਿਆਂ ਵਾਲਾ ਕੰਮ ਚੱਕ ਹੀ ਦਿੱਤਾ
ਸਾਰਾ ਜੀ, ਬੰਦ ਕਰਤਾ। ਮੈਂ ਕਿਹਾ ਇਹ ਟਾਇਲ ਬੱਤਾ ਪਾਉਣਾ ਹੀ ਨਹੀਂ ਆ ਬਿਲਕੁਲ।
ਜੀ।
ਪਰ ਉਹ ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਹ ਮਿਹਣਾ ਮਾਰਿਆ ਤੇ ਮੇਰਾ ਲੈਂਟਰ ਪੈ ਗਿਆ, ਤੇ ਨਹੀਂ ਤਾਂ ਮੇਰਾ ਹਾਂ ਸੰਘਰਸ਼ ਤੇਜ਼ ਕੀਤਾ।
ਹਾਂਜੀ ਹਾਂਜੀ। ਜੀ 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 ਜੀ, ਫੇਰ ਹੀ ਤੁਸੀਂ ਸੰਘਰਸ਼ ਤੇਜ਼ ਕੀਤਾ। ਹਾਂਜੀ ਹਾਂਜੀ।
ਆਪਾਂ ਨੂੰ ਕਿਸੇ ਨੂੰ ਮਾੜਾ ਕਹਿੰਦੇ।
ਜੀ
ਤਾਂ ਉੱਥੋਂ ਇੱਕ ਬੰਦੇ ਨੇ ਟੈਂਪੂ ਹੋਰ ਵੇਚਣਾ ਸੀਗਾ ਸਵਾਰੀਆਂ ਵਾਲਾ ਹੀ, ਤਾਂ ਸੇਮ ਮੈਨੂੰ ਉਹ ਕਹਿੰਦਾ ਮੈਂ ਟੈਂਪੂ ਵੇਚਣਾ।
ਜੀ ਜੀ, ਸੇਮ। ਹਾਂਜੀ
ਮੈਂ ਕਿਹਾ ਮੇਰੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ।
ਹਾਂਜੀ
ਤਾਂ ਮੈਂ ਕਿਸੇ ਹੋਰ ਫਰੈਂਡ ਨਾਲ ਗੱਲ ਕੀਤੀ ਕਿ ਤੂੰ ਆਪਾਂ ਟੈਂਪੂ ਸਾਂਝਾ ਲੈ ਲਈਏ ਤੇ ਆਪਾਂ ਡਰਾਈਵਰ ਰੱਖ ਲਾਂਗੇ, ਚੱਲ ਆਪਣੇ ਘਰੇ ਕੁਛ ਆਉਣ ਲੱਗ ਪਊ।
ਹਾਂਜੀ।
ਚਲੋ ਅਸੀਂ ਇੱਕ ਟੈਂਪੂ ਫਿਰ ਸਾਂਝਾ ਲੈ ਲਿਆ 60,000 ਦਾ, 30,000 ਉਹਨੇ ਪਾਤਾ, 30,000 ਮੈਂ ਪਾਤਾ।
ਸਾਂਝਾ ਲੈ ਲਿਆ ਦੋ ਜੀ। ਹਾਂਜੀ।
ਚਲੋ ਸਾਡੇ ਇੱਕ ਟੈਂਪੂ ਮੈਂ ਆਪ ਚਲਾਉਣ ਲੱਗ ਪਿਆ, ਇੱਕ ਡਰਾਈਵਰ ਚਲਾਉਣ ਲੱਗ ਪਿਆ।
ਡਰਾਈਵਰ ਰੱਖ ਲਿਆ।
ਇਸੇ ਤਰੀਕੇ ਦੇ ਨਾਲ ਮੈਂ ਹੌਲੀ ਹੌਲੀ ਕਰਕੇ 2 ਕਰ, 2 ਤੋਂ 3 ਕਰ, 3 ਤੋਂ 4 ਕਰ। ਪਰ ਇੱਥੇ ਮੈਂ ਗੱਲ ਫਿਰ ਤੁਹਾਨੂੰ ਫਿਰ ਗੱਲ ਦੱਸਣ ਲੱਗਾ ਵਾਂ, ਜਿਹੜੇ ਮੇਰੇ ਪਾਰਟਨਰ ਸੀਗੇ ਉਹਨਾਂ ਨੇ 100 ਰੁਪਏ ਦੀ ਅਹਿਮੀਅਤ ਨਹੀਂ ਸਮਝੀ, ਕਿਉਂਕਿ ਡਰਾਈਵਰ ਸਾਨੂੰ 200 ਰੁਪਈਆ ਦਿੰਦਾ ਸੀਗਾ ਦਿਹਾੜੀ ਦਾ, ਤਾਂ ਬਾਕੀ ਜਿਹੜੇ ਬਣ ਗਏ ਉਹਦੇ ਤੇਲ ਤੱਪਾ ਸਾਰਾ ਉਹਦਾ।
ਹਾਂਜੀ ਜੀ। ਦਿਹਾੜੀ ਦਾ, ਬਾਕੀ ਜੋ ਉਹਨੂੰ ਜਿੰਨੇ ਉਹਦੇ ਜੀ 200 ਤੁਹਾਨੂੰ ਜਾਂਦੀ ਹੈ ਇੱਕ ਟੈਂਪੂ 'ਚ, 200 ਦਿਹਾੜੀ ਮਿਲਦੀ ਜੀ।
ਹਾਂਜੀ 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 ਹਾਂਜੀ। ਪਰ ਉਹਨਾਂ ਨੂੰ ਜਦੋਂ 100 ਉਹਨੂੰ ਜਾਂਦਾ ਸੀ, 100 ਮੈਨੂੰ ਜਾਂਦਾ, ਮੈਨੂੰ ਤਾਂ 100 ਦੀ ਅਹਿਮੀਅਤ ਦਾ ਪਤਾ ਸੀ, ਕਿਉਂਕਿ ਮੈਂ ਰੁਪਈਆ ਰੁਪਈਆ ਦੇਖਿਆ ਸੀ।
ਹਾਂਜੀ। ਜੋੜਿਆ ਸੀ, ਸੰਘਰਸ਼ ਕੀਤਾ ਵੀ ਕੀ ਵੈਲਿਊ ਹੈ ਪੈਸੇ ਦੀ,
ਪਰ ਉਹਨਾਂ ਨੂੰ ਇਹ ਸੀ ਕਿ 100 ਕੀ ਚੀਜ਼ ਆ, ਕਿ ਮਹੀਨੇ ਦਾ 3000 ਰੁਪਈਆ ਆਉਂਦਾ।
100 ਕੀ ਚੀਜ਼ ਹੈ।
ਤਾਂ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜਾਂ ਤਾਂ ਇਹ ਤੂੰ ਰੱਖ ਲੈ ਜਾਂ ਸਾਨੂੰ ਦੇ ਦੇ।
ਹਾਂਜੀ ਹਾਂਜੀ। ਜੀ।
ਤਾਂ ਉਸ ਵਕਤ ਚਲੋ ਮੇਰੇ ਵੀ ਕੰਡੀਸ਼ਨ ਸਹੀ ਹੋ ਚੱਲੀ ਸੀਗੀ, ਤਾਂ ਮੈਂ ਉਹਨਾਂ ਤੋਂ ਮੁੱਲ ਪਾ ਕੇ ਦੋਨੇ ਰੱਖ ਲਏ,
ਹਾਂਜੀ ਹਾਂਜੀ। ਦੋਨੇ ਟੈਂਪੂ ਰੱਖ ਲਏ,
1 ਤੋਂ 3 ਹੋ ਗਏ।
ਤਿੰਨ ਹੋ ਗਈ
ਤਾਂ ਉਹ ਸੰਘਰਸ਼ ਮੇਰਾ ਲਗਾਤਾਰ ਲੰਮਾ ਸ਼ੁਰੂ ਕਰਤਾ ਮੈਂ ਕਿ ਆਪਾਂ ਇਹ ਕੰਮ ਨੂੰ ਹੋਰ ਵਧਾਉਣਾ।
ਜੀ। ਹਾਂਜੀ
ਤਿੰਨਾਂ ਤੋਂ ਅਗਲੇ ਸਾਲ 4 ਕੀਤੇ, ਚਾਰਾਂ ਤੋਂ 5 ਕੀਤੇ, ਪੰਜਾਂ ਤੋਂ 6 ਕੀਤੇ, ਛੇਆਂ ਤੋਂ 7 ਕੀਤੇ।
ਜੀ।
ਇਸੇ ਤਰੀਕੇ ਨਾਲ ਮੈਂ ਇੱਕ ਲੰਮੀ ਲਾਈਨ ਚਲਾ ਲਈ, ਜਿਹਦੇ ਨਾਲ ਕਿ ਇੱਕ ਆਪ ਨਾਲ 5-6 ਡਰਾਈਵਰ, ਤਾਂ ਰੁਪਈਆ ਮੇਰੇ ਘਰੇ, ਹਾਂਜੀ ਰੁਪਈਆ ਮੇਰੇ ਘਰੇ 1300-1400 ਰੁਪਈਆ ਘਰੇ ਆਉਣ ਲੱਗ ਪਿਆ ਹਰ ਰੋਜ਼।
ਜੀ। ਜੀ। ਸੱਤ ਟੈਂਪੂ ਹੋ ਗਏ, ਸੱਤ ਹਰ ਰੋਜ਼ ਦਾ।
ਕਿੱਥੇ ਕੀ ਮੇਰੇ ਕੋਲ 100 ਰੁਪਈਆ ਵੀ ਨਹੀਂ ਆਉਂਦਾ ਸੀ।
ਹਾਂਜੀ।
ਜੇ ਫਸਲ ਵਾਲੇ ਪਾਸੇ ਦੇਖਦੇ ਸੀ ਤਾਂ ਉਹ ਤਾਂ ਸਾਰੇ ਹੀ ਆੜ੍ਹਤੀਏ ਲੈ ਜਾਂਦਾ ਸੀ, ਘੱਟ ਸੀ, ਤੇ ਵਿਆਜ ਵੀ ਪੱਲੇ ਪੈਂਦਾ ਸੀ।
ਉਹ ਤਾਂ ਜੀ ਘੱਟ ਹੀ ਸੀ, ਵਿਆਜ 'ਚ ਚੜੇ। ਹਾਂਜੀ, ਵਿਆਜ ਪੱਲੇ ਪੈ ਜਾਂਦਾ ਸੀ।
ਘਰ ਦੇ ਵੀ ਖੁਸ਼ ਹੋਣ ਲੱਗ ਪਏ ਕਿ ਪੈਸਾ ਘਰੇ ਆਉਣ ਲੱਗ ਪਿਆ।
ਹਾਂਜੀ, ਹਰ ਰੋਜ਼ ਦੀ ਕਮਾਈ ਹੈ ਜਿਹੜੀ ਉਹ ਅਹਿਮੀਅਤ ਰੱਖਦੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਥੋੜ੍ਹਾ ਜਿਹਾ ਸਮਾਂ ਸਾਡੇ 'ਤੇ ਖਰਾਬ ਆਇਆ, ਮਾੜੀਆਂ ਸਰਕਾਰਾਂ ਨੇ ਸਾਡੇ ਟੈਂਪੂ ਬੰਦ ਕਰਤੇ,
ਜੀ। ਜੀ। ਟੈਂਪੂ ਬੰਦ ਕਰ, ਤੁਹਾਡਾ ਬਿਜ਼ਨਸ ਫੇਰ ਰੁਕ ਗਿਆ।
ਰੁਕ ਗਿਆ।
ਜੀ।
ਚਲੋ ਉਹਦੇ ਕਰਕੇ ਸਾਨੂੰ ਥੋੜ੍ਹੀ ਦਿੱਕਤ ਆਈ।
ਜੀ।
ਚਲੋ ਮਹਾਰਾਜ ਦੀ ਕਿਰਪਾ ਹੋਈ, ਕੁਛ ਬੰਦੇ ਸਾਡੇ ਨਾਲ ਜੁੜੇ, ਜਥੇਬੰਦੀਆਂ ਜੁੜੀਆਂ ਅਤੇ ਸਾਡੇ ਟੈਂਪੂ ਚੱਲਦੇ ਹੋ ਗਏ।
ਜੀ। ਜੀ। ਜੀ।
ਚਲੋ ਜਦੋਂ ਸਾਡੀ ਲਾਈਨ ਦੁਬਾਰਾ ਚੱਲੀ ਤਾਂ ਉਸ ਵਕਤ ਮੈਂ ਇਹ ਚੀਜ਼ ਸੋਚ ਲਈ ਸੀ ਕਿ ਸਰਕਾਰ ਨੇ ਕੋਈ ਪਤਾ ਨਹੀਂ ਕਦੋਂ ਇਹ ਚੀਜ਼ ਨੂੰ ਬੰਦ ਕਰ ਦੇਣਾ, ਤਾਂ ਆਪਾਂ ਥੋੜ੍ਹਾ ਜਿਹਾ ਆਪਣਾ ਰੋਜ਼ਗਾਰ ਹੋਰ ਵਧਾਉਣ ਦੀ ਕੋਸ਼ਿਸ਼ ਕਰੀਏ।
ਬੰਦ ਕਰ ਦੇਣਾ। ਜੀ।
ਤਾਂ ਮੈਂ ਇੱਕ ਸਕੂਲ ਵੈਨ ਲਈ, ਤਕਰੀਬਨ 6.5 ਲੱਖ ਦੀ।
ਸਕੂਲ ਵੈਨ 6.5 ਲੱਖ ਦੀ ਜਾਂਦੀ ਇਨਕਮ ਇੰਨੀ ਕੁ ਕਰ ਲਈ ਤੁਸੀਂ।
ਹਾਂਜੀ, ਉਹਦੇ ਵਿੱਚ, ਹਾਂਜੀ, ਉਹਦੇ ਵਿੱਚੋਂ ਚਲੋ ਥੋੜ੍ਹੇ ਪੈਸੇ ਮੇਰੇ ਕੋਲ, ਥੋੜ੍ਹੇ ਮੇਰੇ ਯਾਰ ਦੋਸਤ ਨੇ ਮੇਰੀ ਮਦਦ ਕੀਤੀ।
ਜੀ।
ਕਹਿੰਦਾ ਤੂੰ ਆਹ ਚੱਕ 2 ਲੱਖ ਰੁਪਈਆ, ਗੱਡੀ ਲੈ, ਤੇ ਕਹਿੰਦਾ ਤੂੰ ਆਪਦਾ ਕੰਮ ਸ਼ੁਰੂ ਕਰ।
ਜੀ। ਜੀ।
ਵੈਨ ਲੈ ਲਈ, ਵੈਨ ਲੈ ਕੇ ਜੀ ਇੱਕ ਸਾਲ ਮੈਂ ਵੈਨ ਨਾਲ ਵੈਨ ਚਲਾਈ, ਨਾਲ ਟੈਂਪੂ ਚਲਾਉਂਦਾ ਸੀ।
ਜੀ। ਵੈਨ ਦੇ ਨਾਲ ਟੈਂਪੂ ਦੋਨੇ ਚੀਜ਼ਾਂ। ਹਾਂਜੀ।
ਸਕੂਲ ਟਾਈਮ ਬੱਚੇ ਛੱਡ ਕੇ ਇੱਕ ਅੱਧਾ ਗੇੜਾ ਲਾ ਲੈਣਾ, ਉਸ ਤੋਂ ਬਾਅਦ ਫਿਰ ਮੈਂ ਬੱਚੇ ਉਤਾਰ ਕੇ ਸ਼ਾਮ ਨੂੰ ਮੈਂ ਫਿਰ ਗੇੜਾ ਲਾਉਣਾ, ਕਿਉਂਕਿ ਸੰਘਰਸ਼
ਜੀ। ਜੀ। ਅੱਛਾ ਜੀ, ਸਵੇਰੇ ਸਕੂਲ ਦੇ ਵਿੱਚ ਜਾਂਦੇ ਸੀ ਬੱਚਿਆਂ ਨੂੰ ਛੱਡ ਕੇ, ਫਿਰ ਟੈਂਪੂ ਸ਼ੁਰੂ ਕਰ, ਜਦੋਂ ਛੁੱਟੀ ਟਾਈਮ ਫੇਰ ਚਲੇ ਜਾਂਦੇ ਸੀ।
ਫਿਰ ਟੈਂਪੂ ਦਾ ਗੇੜਾ ਲਾਉਣਾ। ਮਤਲਬ ਦਿਨ ਪੌ ਰਾਤ ਇੱਕ ਕਰਨ ਦਾ ਵੇਲਾ ਆ ਗਿਆ ਸੀ, ਕਿਉਂਕਿ ਅਗਾਂਹ ਬੱਚੇ ਦੀ ਪੜ੍ਹਾਈ ਵੀ ਸ਼ੁਰੂ ਹੋ ਗਈ ਸੀਗੀ, ਉਹਦੇ ਕਰਕੇ ਘਰ ਦੇ ਖਰਚੇ ਬਹੁਤ ਬਣ ਜਾਂਦੇ ਆ।
ਜੀ। ਹਾਂਜੀ ਹਾਂਜੀ। ਘਰ ਦੇ ਹੋਰ ਖਰਚੇ ਬਣ ਜਾਂਦੇ ਜੀ, ਘਰ-ਬਾਰ ਵੀ ਆਪਣਾ ਹੁੰਦਾ ਤਿਆਰ ਕਰ।
ਤਾਂ ਇੱਕ ਸਾਲ ਦੇ ਵਿੱਚ ਮੈਂ ਉਹ ਗੱਡੀ ਫ੍ਰੀ ਕੀਤੀ,
ਠੀਕ, ਜਿਹੜੀ ਸਕੂਲ ਵੈਨ ਲਈ ਸੀ।
ਸਕੂਲ ਵੈਨ, ਕਿਉਂਕਿ ਨਾਲ ਟੈਂਪੂ, ਜਿਹੜਾ ਟੈਂਪੂ 'ਚੋਂ ਪੈਸੇ ਆਉਂਦੇ ਸੀਗੇ ਉਹਦਾ ਮੈਂ ਗੱਡੀ 'ਚ ਤੇਲ ਪਵਾਉਂਦਾ ਸੀਗਾ, ਜਿਹੜੀ ਮੈਨੂੰ ਪੇ ਆਉਂਦੀ ਸੀਗੀ ਉਹਦਾ ਨਾਲ ਮੈਂ ਗੱਡੀ ਦੇ ਸਾਰੇ ਪੈਸੇ ਲਾਏ।
ਹਾਂਜੀ ਹਾਂਜੀ। ਹਾਂਜੀ। ਜੀ।
ਇੱਕ ਸਾਲ ਦੇ ਵਿੱਚ ਮੈਂ 6.5 ਲੱਖ ਦੀ ਗੱਡੀ ਫ੍ਰੀ ਕਰਤੀ ਸੀ, ਡਬਲ ਮਿਹਨਤ ਕਰਕੇ।
ਠੀਕ, ਡਬਲ ਕੀਤੀ ਮਤਲਬ। ਹਾਂਜੀ
ਉਸ ਤੋਂ ਬਾਅਦ ਇੱਕ ਬਾਈ 'ਤੇ ਮਜਬੂਰੀ ਪੈ ਗਈ, ਉਹ ਕਹਿੰਦਾ ਮੈਂ ਗੱਡੀ ਵੇਚਣੀ ਆ, ਤਾਂ ਉਹ ਗੱਡੀ ਤਕਰੀਬਨ 7.5 ਲੱਖ ਦਾ ਮੇਰਾ ਸੌਦਾ ਹੋਇਆ,
ਹਾਂਜੀ। 7.5 ਲੱਖ ਦਾ ਫਿਰ ਤੋਂ ਇੱਕ ਹੋਰ ਸੌਦਾ ਕਰ, ਉਹ ਵੀ ਸਕੂਲ ਵੈਨ ਹੀ ਸੀ।
ਇੱਕ ਵੈਨ ਦਾ। ਹਾਂ, ਉਹ ਵੀ ਸਕੂਲ ਵੈਨ ਸੀ।
ਸਕੂਲ ਵੈਨ ਇੱਕ ਹੋਰ ਤੁਸੀਂ ਖਰੀਦੀ।
ਹਾਂਜੀ ਹਾਂਜੀ ਹਾਂਜੀ।
ਠੀਕ।
ਇੱਕ ਮੁੰਡਾ ਪਲੱਸ 2 ਕਰਕੇ ਹਟਿਆ ਸੀ, ਨਸ਼ੇ ਤੋਂ ਰਹਿਤ ਸੀਗਾ।
ਜੀ। ਜੀ।
ਮੈਂ ਉਸ ਨਾਲ ਗੱਲ ਕੀਤੀ, ਮੈਂ ਕਿਹਾ ਜੇ ਤੂੰ ਗੱਡੀ ਚਲਾ ਲੇਗਾ ਤਾਂ ਤੈਨੂੰ ਮੈਂ ਗੱਡੀ ਸਿਖਾ ਦੂੰਗਾ।
ਹਾਂਜੀ। ਜੀ।
ਚਲੋ ਉਹ ਮੁੰਡਾ ਕਹਿੰਦਾ ਬਾਈ ਮੈਂ ਗੱਡੀ ਸਿੱਖਣ ਨੂੰ ਤਿਆਰ ਬੈਠਾ।
ਹਾਂਜੀ ਹਾਂਜੀ।
ਉਹਨੇ ਗੱਡੀ ਸਿੱਖ ਲਈ, ਤਾਂ ਇਸ ਵਕਤ ਅੱਜ ਉਹ ਮੇਰੇ ਕੋਲੇ ਡਰਾਈਵਰੀ ਕਰ ਰਿਹਾ।
ਹੂੰ।
ਹੁਣ ਇਸ ਵਕਤ ਆਪਣੇ ਕੋਲੇ 8 ਥ੍ਰੀ ਵੀਲਰ ਆ ਅਤੇ 2 ਬੱਸਾਂ ਵਾ, ਅਤੇ ਬਾਬੇ ਦੀ ਕਿਰਪਾ ਦੇ ਨਾਲ ਆਪਾਂ ਸਰਕਾਰੀ ਜੋਬ ਜਿੰਨੇ ਪੈਸੇ ਕਮਾ ਰਹੇ ਹਾਂ।
8 ਜੀ। 2 ਬੱਸਾਂ ਜੀ। ਮਹੀਨੇ ਦੀ ਇਨਕਮ ਹੁਣ ਕਿੰਨੀ ਕੁ ਹੋ ਜਾਂਦੀ ਤੁਹਾਨੂੰ
ਤਕਰੀਬਨ ਜੀ 50-60 ਹਜ਼ਾਰ ਰੁਪਈਆ ਆਪਾਂ ਨੂੰ ਵਧੀਆ ਖਰਚਾ ਕੱਢ ਕੇ ਬਣਦਾ, ਆਪਣਾ ਕੰਮ ਹੈ ਜੀ।
ਮਹੀਨੇ ਦੀ ਇਨਕਮ ਆ? ਘਰੇ ਬੈਠੇ ਆ, ਆਪਣਾ ਕੰਮ ਆ, ਆਪਦਾ ਕੰਮ।
ਹਾਂਜੀ ਹਾਂਜੀ।
ਸੋ ਬਾਈ ਜੀ, ਤੁਹਾਡੇ ਨਾਲ ਗੱਲਬਾਤ ਕੀਤੀ, ਜਿਵੇਂ ਕਿ ਹੁਣ ਤੁਹਾਨੂੰ ਪਹਿਲਾਂ ਵੀ ਸਟਾਰਟਿੰਗ 'ਚ ਬੋਲਿਆ ਸੀ ਵੀ ਅੱਜ ਕੱਲ੍ਹ ਦੇ ਜਿਵੇਂ ਕਹਿ ਰਹੇ ਵੀ ਇੱਥੇ ਕੰਮ ਹੀ ਨਹੀਂ ਹੈਗਾ, ਹੁਣ ਤਾਂ ਕੈਨੇਡਾ ਦੇ ਵਿੱਚ ਵੀ ਬੁਰੇ ਹਾਲਾਤ ਆ, ਬਾਹਰਲੇ ਦੇਸ਼ਾਂ ਦੇ ਵਿੱਚ ਵੀ, ਜਾਂ ਸੰਘਰਸ਼ ਕਰਨ ਤੋਂ ਭੱਜਦੇ ਆ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਬੁਰਾ ਹਾਲ ਹੈ ਜੀ। ਮੇਰਾ ਤਾਂ ਜੀ ਸਾਰਿਆਂ ਨੂੰ ਇਹੀ ਇੱਕ ਸੰਘਰਸ਼ ਤੌਰ 'ਤੇ ਮੈਂ ਕਹਿਣਾ ਚਾਹੁੰਦਾ, ਕਿਉਂਕਿ ਮੈਂ ਸੰਘਰਸ਼ੀ ਬੰਦਾ ਹੈਗਾ ਤੇ ਮੈਂ ਸੰਘਰਸ਼ ਬਾਰੇ ਹੀ ਗੱਲ ਕਰੂੰਗਾ।
ਜੀ। ਜੀ ਜੀ।
ਠੀਕ ਆ, ਸਭ ਕੁਛ ਇੱਥੇ ਹੈਗਾ, ਜਿੰਨਾ ਪੰਜਾਬ ਦੇ ਵਿੱਚ ਕੰਮ ਆ ਤਾਂ ਓਨਾ ਕਿਤੇ ਨਹੀਂ।
ਜੀ। ਜੀ। ਜੀ।
ਇਹ ਦੇਖੋ ਜੀ, ਭਈਏ ਬਿਹਾਰ ਚੋਂ ਆ ਕੇ, ਯੂਪੀ ਚੋਂ ਆ ਕੇ ਇੱਥੇ ਕੋਠੀਆਂ ਪਾਈ ਬੈਠੇ ਆ।
ਜੀ। ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ ਹਾਈ ਲੈਵਲ ਤੇ ਪਹੁੰਚ।
ਜਿੰਨਾ ਟਾਈਮ ਆਪਣਾ ਜ਼ਿਮੀਂਦਾਰ ਭਾਈਚਾਰਾ, ਐਸੀ ਭਾਈਚਾਰਾ, ਜਿੰਨਾ ਟਾਈਮ ਖੁਦ ਆਪ ਕੰਮ ਨਹੀਂ ਕਰਦਾ, ਓਨਾ ਟਾਈਮ ਬੰਦਾ ਤਰੱਕੀ ਨਹੀਂ ਕਰ ਸਕਦਾ।
ਜੀ ਜੀ ਜੀ। ਤੁਹਾਡੇ ਕਹਿਣ ਦਾ ਮਤਲਬ ਕਿਸੇ ਦੇ ਅੰਡਰ ਕੰਮ ਕਰਨ ਤੋਂ ਬੈਟਰ ਆਪਦਾ ਕੰਮ ਕਰੋ, ਭਾਵੇਂ ਛੋਟਾ ਕਰੋ।
ਰੇਹੜੀ ਲਾ ਲਓ,
ਜੀ
ਕੀ ਹੋ ਜਾਊਗਾ ਰੇਹੜੀ ਲਾ ਲਓਗੇ?
ਜੀ ਜੀ ਜੀ
ਇੱਕ ਆਂਡੇ ਦੀ ਰੇਹੜੀ ਲਾ ਲਓ, ਰੁਪਈਆ 700 800 ਰੁਪਈਆ ਲੈ ਕੇ ਤੁਰ ਉੱਠਦਾ,
ਜੀ। ਗੋਲ ਗੱਪਿਆਂ ਵਾਲੇ 2-2 3-3 ਹਜ਼ਾਰ 5-5 ਹਜ਼ਾਰ ਤੱਕ।
5-5 ਹਜ਼ਾਰ ਲੈ ਕੇ। ਚਲੋ ਆਪਾਂ ਕਹਿੰਦੇ ਕਿ ਆਪਾਂ ਛੋਟੇ ਲੈਵਲ ਤੋਂ ਕੰਮ, 5000 ਦਾ ਸਮਾਨ ਪਾ ਲਓ, 4000 ਦਾ ਸਮਾਨ ਪਾ ਕੇ ਬਹਿ ਜਾਓ, ਤਾਂ ਉਹ ਵੀ ਆਥੋਂ ਨੂੰ 600 700 ਰੁਪਈਆ ਲੈ ਕੇ ਉੱਠੂਗਾ।
ਜੀ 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 ਜੀ
ਪਰ ਜੇ ਆਪਾਂ ਕਹਾਂਗੇ ਕਿ ਥੱਲੇ ਆਪਣੀ ਬਾਈਕ ਹੋਵੇ, ਨਵੇਂ ਸ਼ੂਅ ਪਾਏ ਹੋਣ, ਕੱਪੜੇ ਨਵੇਂ ਹੋਣ, ਤੇ ਉਹ ਤਰੀਕੇ ਨਾਲ ਤਾਂ ਨਹੀਂ ਤਰੱਕੀ ਹੋਣੀ।
ਜੀ ਜੀ
ਜਾਂ ਆਪਾਂ ਇਕੱਲੀਆਂ ਅਰਦਾਸਾਂ ਹੀ ਕਰੀਏ ਮਹਾਰਾਜ ਮੈਨੂੰ ਤਰੱਕੀ ਦੇ ਦੇ, ਮਹਾਰਾਜ ਨੇ ਇਸ ਤਰੀਕੇ ਨਾਲ ਤਰੱਕੀ ਨਹੀਂ ਦੇਣੀ।
ਜੀ। ਹਾਂ, ਉਹ ਪਰਮਾਤਮਾ ਕਹਿੰਦੇ ਵੀ ਤੁਸੀਂ ਕੰਮ ਸ਼ੁਰੂ ਕਰੋ, ਹੱਥ ਫੜਾਂਗੇ ਅਸੀਂ ਤਾਂ।
ਕੰਮ ਤਾਂ ਕਰਨਾ ਹੀ ਪੈਣਾ।
ਜੀ ਜੀ
ਜੇ ਆਪਣੇ ਮੂਹਰੇ ਰੋਟੀ ਪਈ ਹੈ ਤਾਂ ਜੇ ਆਪਣਾ ਹੱਥ ਤੋੜ ਕੇ ਮੂੰਹ 'ਚ ਬੁਰਕੀ ਪਾਉਂਦਾ ਨਹੀਂ ਤਾਂ ਰੋਟੀ ਨਹੀਂ ਅੰਦਰ ਜਾਣੀ।
ਜੀ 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 ਜੀ। ਸੋ ਜਿਵੇਂ ਕਿ ਆਪਾਂ ਬਾਈ ਜੀ ਨਾਲ ਗੱਲਬਾਤ ਕੀਤੀ ਆ, ਇਹਨੇ ਪੂਰੀ ਜਦੋਂ ਸੰਘਰਸ਼ ਸ਼ੁਰੂ ਹੋਇਆ ਉਨੀ ਕੁ ਬਾਈ ਨੇ ਗੱਲਬਾਤ ਪ੍ਰੋਪਰ ਆਪਦੀ ਕਹਾਣੀ ਦੱਸੀ ਆ, ਕਿਹੜੇ ਹਾਲਾਤਾਂ 'ਚੋਂ ਉੱਠ ਕੇ ਤੇ ਕਿੱਥੇ ਪਹੁੰਚਿਆ। ਸੋ ਬਾਈ ਨੂੰ ਬਾਈ ਦੀ ਵੀਡੀਓ ਬਣਾਉਣ ਦਾ ਕਾਰਨ ਹੀ ਇਹ ਸੀ, ਬਾਈ ਮੈਨੂੰ ਥੋੜ੍ਹਾ ਟਾਈਮ ਪਹਿਲਾਂ ਮੈਂ ਇੱਥੇ ਮਿਲਿਆ ਸੀ ਬਾਈ ਨੂੰ, ਮੇਰਾ ਪਰਸ ਗੁੰਮ ਹੋ ਗਿਆ ਸੀ, ਇਹ ਪਿੰਡ ਦੇ ਵਿੱਚ ਪਹੁੰਚ ਗਿਆ ਸੀ ਤੇ ਬਾਈ ਦੇ ਟੈਂਪੂ 'ਤੇ ਬੈਠ ਕੇ ਮੈਂ ਮੋਗੇ ਗਿਆ ਸੀ। ਉਦੋਂ ਬਾਈ ਨਾਲ ਗੱਲਬਾਤ ਕੀਤੀ ਤੇ ਬਾਈ ਨੂੰ ਮੈਂ ਕਿਹਾ ਸੀ ਵੀ ਆਪਾਂ ਨਾ ਤਾਂ ਨਵੀਂ ਪੀੜ੍ਹੀ ਨੂੰ ਕੋਈ ਮੈਸੇਜ ਦੇਣਾ ਤੇ ਆਪਾਂ ਤੁਹਾਡੀ ਵੀਡੀਓ ਬਣਾਉਣੀ ਆ ਤੇ ਲੋਕਾਂ ਤੱਕ ਪਹੁੰਚਾਉਣੀ ਆ। ਤਾਂ ਇਹੀ ਮੈਸੇਜ ਆ ਨਵੀਂ ਪੀੜ੍ਹੀ ਨੂੰ, ਜੋ ਵੀ ਕਹਿ ਰਹੇ ਵੀ ਇੱਥੇ ਕੰਮ ਨਹੀਂ, ਬਾਈ ਦੇ ਕਹਿਣ ਮੁਤਾਬਿਕ ਕੰਮ ਕਰੋ, ਆਪਣਾ ਸ਼ੁਰੂ ਕਰੋ। ਕਿਸੇ ਦੇ ਅੰਡਰ ਕਰਾਂਗੇ 2 5 ਸਾਲ 10 ਸਾਲ ਖੜੋਗੇ ਤਾਂ 15,000 ਤੋਂ ਵੱਧ ਤੁਹਾਡੇ ਕੋਲੇ ਨਹੀਂ ਹੱਥ 'ਚ ਪੈਣੀ। ਭਾਵੇਂ ਸਾਰੀ ਉਮਰ ਜੇ ਦੁਕਾਨ 'ਤੇ ਲੱਗਦੇ ਆ ਜਾਂ ਕਿਤੇ ਹੋਰ ਲੱਗਦੇ ਆ, ਉੱਥੇ ਹੀ ਖੜ੍ਹੇ ਰਹੋ।
ਪੰਜ ਨਹੀਂ।
ਜੇ ਆਪਣਾ ਕੰਮ ਸ਼ੁਰੂ ਕਰੋ, ਸੰਘਰਸ਼ ਕਰੋ। ਕੰਮ ਪੰਜਾਬ ਦੇ ਵਿੱਚ ਵੀ ਬਹੁਤ ਹੈ, ਜ਼ਰੂਰੀ ਨਹੀਂ ਬਾਹਰ ਦੇ ਵਿੱਚ 20-20 ਲੱਖ ਲਾ ਕੇ ਜਾਂਦੇ ਆ। ਅੱਜ ਕੱਲ੍ਹ ਤਾਂ ਬਾਹਰ ਜਾਂਦਿਆਂ ਦੇ ਲੋਕਾਂ ਦੇ ਉਹ ਜਿਹੜਾ ਕਰਜ਼ਾ ਹੀ ਨਹੀਂ ਮੁੜਦਾ, ਉਹ ਸਮੇਂ ਗਏ ਪਹਿਲਾਂ ਵਾਲੇ ਜਿਹੜੇ ਬਣਾਉਂਦੇ ਸੀ। ਸੋ ਬਾਈ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਸੋਹਣਾ ਮੈਸੇਜ ਕੀਤਾ। ਜੇਕਰ ਤੁਹਾਨੂੰ ਬਾਈ ਦੀ ਜ਼ਿੰਦਗੀ ਦਾ ਸੰਘਰਸ਼ ਤੇ ਵੀਡੀਓ ਵਧੀਆ ਲੱਗੀ, ਅੱਗੇ ਆਪਣੇ ਯੁਵਾ ਪੀੜ੍ਹੀ ਨੂੰ ਦੇਣ ਲਈ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਸੋ ਬਾਈ ਦੀ ਮਿਹਨਤ ਦੇਖੋ ਵੀ ਅੱਜ ਇਹਦੇ ਕੋਲੇ ਨਾਲੇ ਤਾਂ ਇਹਨੇ ਘਰ ਤੇ 20-25 ਲੱਖ ਰੁਪਇਆ ਲਾਤਾ, ਜਿਹਦੇ ਕੋਲੇ 10 ਰੁਪਏ ਨਹੀਂ ਸੀ ਖਰਚਣ ਨੂੰ। ਦੂਜੀ ਗੱਲ, ਇਹਦੇ ਕੋਲੇ 8 3 ਵੀਲਰ ਤੇ 2 ਬੱਸਾਂ, 30 ਲੱਖ ਦੀ ਘੱਟ ਤੋਂ ਘੱਟ 30-35 ਲੱਖ ਦੀ ਪ੍ਰਾਪਰਟੀ ਇਹ ਆ ਬਾਈ ਕੋਲੇ। ਜਾਣੀ 50-60 ਲੱਖ ਰੁਪਏ ਇਹਦੇ ਕੋਲੇ ਮੌਜੂਦਾ ਘਰ ਤੇ ਲਾ ਕੇ ਪ੍ਰਾਪਰਟੀ ਵੀ ਆ। ਫਿਰ ਇਹਦੀ ਇਨਕਮ ਵੀ ਮਹੀਨੇ ਦੀ 60,000 ਰੁਪਇਆ ਹੈਗੀ ਆ, ਪ੍ਰਾਪਰਟੀ ਵੀ ਖੜੀ ਆ, ਇਨਕਮ ਵੀ ਹੋ ਗਈ। ਵੀ ਜ਼ੀਰੋ ਲੈਵਲ ਤੋਂ ਬਿਲਕੁਲ ਉੱਠਿਆ ਬੰਦਾ। ਜ਼ੀਰੋ ਲੈਵਲ ਦੇ ਬੰਦਿਆਂ ਵਾਸਤੇ ਗੱਲ ਕਰ ਰਿਹਾ ਵੀ ਜਿਹੜੇ ਬਿਲਕੁਲ ਜ਼ੀਰੋ ਲੈਵਲ ਤੇ, ਕਿਸੇ ਕੋਲ ਕੋਈ ਕਮਾਈ ਦਾ ਸਾਧਨ ਨਹੀਂ, ਉਹ ਵੀ ਤਰੱਕੀ ਕਰ ਸਕਦਾ, ਮਿਹਨਤ ਕਰ ਸਕਦਾ। ਮਿਹਨਤ ਦਾ ਕੋਈ ਜ਼ਰੀਆ ਹੋਣਾ ਚਾਹੀਦਾ। ਅਤੇ ਉਹ ਤੋਂ ਬਾਅਦ ਬਾਈ ਇੱਜ਼ਤ ਦੇ ਨਾਲ ਵੀ ਜਿਉਂ ਰਿਹਾ, ਜਿਵੇਂ ਅੱਜ ਕੱਲ੍ਹ ਪਿੰਡ ਦੇ ਵਿੱਚ ਪੰਚਾਇਤ ਮੈਂਬਰ ਦੀ ਸੇਵਾ ਨਿਭਾ ਰਿਹਾ ਅਤੇ ਜੇ ਕੰਮ ਵੀ ਬਹੁਤ ਸੋਹਣੇ ਕੀਤੇ ਆ, ਗਲੀਆਂ ਪੱਕੀਆਂ ਕੀਤੀਆਂ, ਪਾਰਕਾਂ ਬਣਾਈਆਂ ਬਾਈ ਨੇ।
ਤੁਸੀਂ ਆਪ ਹੀ ਦੇਖ ਸਕਦੇ ਹੋ ਬਾਈ ਦਾ ਕੰਮ। ਅੱਜ ਕੱਲ੍ਹ ਇੱਜ਼ਤ ਦੀ ਰੋਟੀ ਖਾ ਰਿਹਾ ਆਪਣੀ ਮਿਹਨਤ ਸਦਕਾ। ਸੋ ਮਿਹਨਤ ਕਰਨੀ ਸ਼ੁਰੂ ਕਰੋ, ਇਹ ਨਾ ਸੋਚੋ ਆਪਣੇ ਕੋਲੇ ਕੋਈ ਇਨਕਮ ਦਾ ਸਾਧਨ ਨਹੀਂ। ਜ਼ੀਰੋ ਲੈਵਲ ਤੋਂ ਉੱਠ ਕੇ ਵੀ ਆਪਾਂ ਮਿਹਨਤ ਕਰ ਸਕਦੇ ਹਾਂ ਤੇ ਅੱਗੇ ਵਧ ਸਕਦੇ ਹਾਂ। ਧੰਨਵਾਦ।